ਗੁਰਦੁਆਰਾ ਸਾਹਿਬ ਨੂੰ ਢਾਹ ਲੱਗੀ ਸੰਗਤ ਜੀ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ। ਅੱਜ ਪੰਦਰਾਂ ਸਤੰਬਰ ਆ। ਗੁਰਦੁਆਰਾ ਢਾਬ ਸਰ, ਢਾਬ ਸਰ, ਪਿੰਡ ਮੰਡਾਲਾ, ਜ਼ਿਲ੍ਹਾ ਫਿਰੋਜ਼ਪੁਰ, ਜ਼ਿਲ੍ਹਾ ਫਿਰੋਜ਼ਪੁਰ। ਮਿੱਟੀ ਦੀ ਟਰੈਕਟਰ ਟਰਾਲੀਆਂ ਦੀ ਲੋੜ ਆ। ਵੇਖੋ, ਬੀਐਸਐਫ ਦੇ ਜਵਾਨ ਵੀ ਲੱਗੇ ਨਾਲ ਵੀਰ। ਫਟਾਫਟ ਮੇਰਾ ਵੀਰ ਸ਼ੇਅਰ ਕਰੋ ਲੋਕਾਂ ਤੱਕ, ਅੱਜ ਪੰਦਰਾਂ ਸਤੰਬਰ ਦੀ ਵੀਡੀਓ ਆਏ। facebook ਇੰਸਟਾਗ੍ਰਾਮ ਵਾਲੇ ਭਰਾਵਾਂ ਨੂੰ ਬੇਨਤੀ, ਲੋਕਾਂ ਤੱਕ ਮੈਸੇਜ ਭੇਜੋ ਫਟਾਫਟ। ਬੀਐਸਐਫ ਦੇ ਜਵਾਨ ਵੀ ਨਾਲ ਸੇਵਾ ਕਰ ਰਿਹਾ। ਦੇਖੋ ਕਮਰਾ ਕਿੱਦਾਂ ਪਾਣੀ ਇੱਧਰ ਨੂੰ ਪਾਣੀ ਦਾ ਵਹਾਅ ਹੋ ਗਿਆ ਵਾ। ਗੁਰਦੁਆਰਾ ਢਾਬ ਸਰ, ਗੁਰਦੁਆਰਾ ਢਾਬ ਸਰ, ਪਿੰਡ ਮੰਡਾਲਾ, ਜ਼ਿਲ੍ਹਾ ਫਿਰੋਜ਼ਪੁਰ। ਕੋਟ ਬੁੱਢੇ ਤੋਂ ਜਿਹੜਾ ਫਿਰੋਜ਼ਪੁਰ ਵਾਲਾ ਨਵਾਂ ਪੁਲ ਆ, ਉਹਦੇ ਨਾਲ ਹੀ ਗੁਰਦੁਆਰਾ ਸਾਹਿਬ ਸੁਸ਼ੋਭਿਤ। ਆਪਾਂ ਸਾਰੇ ਗੁਰੂ ਘਰਾਂ ਨੂੰ ਬਹੁਤ ਪਿਆਰ ਕਰਦੇ ਆ। ਵੱਧ ਤੋਂ ਵੱਧ ਮੇਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ, ਸ਼ੇਅਰ ਕਰ ਦਿਓ ਦਿਲੋਂ ਦਿਲੋਂ ਸ਼ੇਅਰ ਕਰੋ। ਪਾਣੀ ਦਾ ਵਹਾਅ ਇੱਧਰ ਨੂੰ ਹੋ ਗਿਆ ਸਾਰਾ। ਦੇਖੋ ਕੀ ਹਾਲਾਤ ਬਣੇ ਨੇ ਇੱਥੇ। ਮਿੱਟੀ ਦੀ ਟਰੈਕਟਰ ਟਰਾਲੀਆਂ ਦੀ ਲੋੜ ਆ, ਮਿੱਟੀ ਤੋੜੇ ਭਰ ਕੇ ਲਿਆਓ। ਗੁਰੂ ਘਰਾਂ ਨਾਲ, ਗੁਰੂ ਘਰ ਨੂੰ ਆਪਾਂ ਬਚਾਉਣਾ ਹੈ। ਆਓ ਮੇਰੇ ਵੀਰ, ਵੱਧ ਤੋਂ ਵੱਧ ਲੋਕਾਂ ਤੱਕ ਇੱਕ ਮੈਸੇਜ ਮੇਰਾ ਪਹੁੰਚਾਓ ਸ਼ੇਅਰ ਕਰਕੇ। ਹੱਥ ਜੋੜ ਕੇ ਬੇਨਤੀ ਆ। ਬੀਐਸਐਫ ਦੇ ਜਵਾਨ ਵਿਚਾਰੇ, ਇਹਨਾਂ ਦੀ ਵੀ ਡਿਊਟੀ ਲੱਗੀ, ਆਏ ਨੇ ਇੱਥੇ। ਵੱਧ ਤੋਂ ਵੱਧ, ਵੱਧ ਤੋਂ ਵੱਧ ਪਹੁੰਚ ਗਏ ਅੱਜ ਮੇਰੇ ਵੀਰ। ਪੰਦਰਾਂ ਸਤੰਬਰ ਦੀ ਵੀਡੀਓ ਲੋਕਾਂ ਤੱਕ ਭੇਜੋ ਫਟਾਫਟ। ਹੱਥ ਜੋੜ ਕੇ ਬੇਨਤੀ। ਮੈਨੂੰ ਵੀ ਵੀਰ ਨੇ ਫੋਨ ਕੀਤਾ ਸੀ, ਤੁੜਾ ਤੋਂ ਵੀਰ ਆ ਸੁਖਮਨ ਵੀਰ, ਉਹਨੇ ਫੋਨ ਕੀਤਾ ਸੀ ਕਿ ਤੁਸੀਂ ਜਰੂਰ ਮੈਸੇਜ ਭੇਜੋ ਲੋਕਾਂ ਤੱਕ। ਸੰਗਤ ਬਹੁਤ ਥੋੜੀ ਇੱਥੇ ਪਹੁੰਚੀ ਆ। ਗੁਰਦੁਆਰਾ ਸਾਹਿਬ ਨੂੰ ਆਪਾਂ ਬਹੁਤ ਪਿਆਰ ਕਰਦੇ ਆ, ਆਪਾਂ ਗੁਰੂ ਘਰ ਨੂੰ ਬਚਾਉਣਾ। ਫਟਾਫਟ ਪਹੁੰਚ ਗਏ। ਹੱਥ ਜੋੜ ਕੇ ਬੇਨਤੀ ਆ, ਸ਼ੇਅਰ ਕਰੋ, ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਓ ਵੀਡੀਓ ਸ਼ੇਅਰ ਕਰਕੇ, ਬਸ ਇੰਨੀ ਸੇਵਾ ਕਰੋ।